These brothers my guys, know that they fly, know that they ride or die. Why they wanna move?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਨਵੇਂ vlog ਤੁਹਾਡਾ ਸਵਾਗਤ ਹੈ। ਜਿਹੜਾ ਅੱਜ ਦਾ vlog ਬੜਾ ਘੈਂਟ ਆ, ਕਿਉਂਕਿ ਅੱਜ ਅਸੀਂ ਜਿਹੜਾ vlog ਆ ਡਿਫਰੈਂਟ ਜਿਹਾ ਟਾਈਪ ਦਾ ਬਣਾਉਣ ਲੱਗੇ ਆ, ਕਿਉਂਕਿ ਅੱਜ ਅਸੀਂ ਲਾਉਣ ਲੱਗੇ ਆ ਦਿਖਾ ਦਿਓ ਕੈਮਰਾਮੈਨ ਮਾੜਾ ਆਸੇ ਪਾਸੇ ਕਰਕੇ ਮੱਛਰਦਾਨੀ।
ਮੱਛਰਦਾਨੀ।
ਇਹਦੇ ਕਰੋ ਮਾੜਾ ਕੈਮਰਾ ਫੋਕਸ ਕਰੋ, ਫੋਕਸ। ਮੱਛਰਦਾਨੀ ਹੀ ਤਾਂ ਲਾਉਣ ਲੱਗੇ ਆ ਕਿਉਂਕਿ ਅੱਜ ਹੈ ਨਹੀਂ ਲਾਈਟ ਤੇ ਹਨੇਰੀ ਚੱਲਦੀ ਪਈ ਆ ਤੇ ਲਾਈਟ ਆਉਣੀ ਵੀ ਨਹੀਂ, ਲਾਈਟ ਲੈ ਕਹਿੰਦੇ ਆ
ਲਾਈਟ ਵਾਲਿਆਂ ਦਾ ਕੀ ਫਾਲਟ ਹੈ।
ਅਰੇ ਫਾਲਟ, ਤੇ ਇਸ ਲਈ ਮੱਛਰ ਨੇ vlog ਬਣਾ ਕੇ ਤੁਹਾਨੂੰ ਦਿਖਾਉਂਦੇ ਆ। vlog ਘੈਂਟ ਹੋਣ ਵਾਲਾ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਤੇ ਅੱਜ ਆਪਾਂ ਕਰਦੇ ਤੁਹਾਡੇ ਨਾਲ
ਗੱਲਾਂ ਬਾਤਾਂ।
ਬਣੇ ਰਹੋ ਜੀ।
ਆਵਾਂ ਫੇਰ ਆ ਗਿਆ ਬਾਹਰ।
ਦੋਸਤੋ, ਮੱਛਰਦਾਨੀ ਲਾ ਲਈ ਆਪਾਂ ਤੇ ਤੁਸੀਂ ਦੇਖ ਸਕਦੇ ਹੋ ਆਪਣੇ ਸਾਡੇ ਵੰਸ਼ ਸਿੰਘ ਸਿੰਘ ਸਾਹਿਬ, ਕੈਸਾ ਲੱਗ ਰਹਾ ਹੈ ਵੰਸ਼ ਜੀ?
ਉਹ ਘੈਂਟ।
ਪਹਿਲੀ ਵਾਰ ਮੱਛਰਦਾਨੀ ਪੈਣਾ ਮੇਰੇ ਹਿਸਾਬ ਨਾਲ ਹੈ, ਕਿਵੇਂ ਲੱਗ ਰਿਹਾ, ਕਿਵੇਂ ਫੀਲਿੰਗ ਹੋ ਰਹੀ ਹੈ?
ਮੈਂ ਦਾ ਚੌਥੀ ਬਾਜੂ ਮੇਰੀ ਭੈਣ ਲੱਗਾ ਆ।
ਹੈ ਚੌਥੀ ਪਾਈ ਮੇਰੀ। ਅੱਜ ਕੱਲ੍ਹ ਦੋਸਤੋ ਲਾਈਟ ਹੈ ਨਹੀਂ ਆਪਣੇ, ਦੇਖ ਸਕਦੇ ਹੋ, ਤੇ ਵੰਸ਼ਦੀਪ ਸਿੰਘ ਨੇ ਬੰਗਲਾ ਬਣਾ ਕੇ ਆ ਦੇਖੋ ਮੱਛਰਦਾਨੀ ਆਪਣੀ ਬੜੀ ਘੈਂਟ ਘੈਂਟ ਆ। ਤੇ ਮੰਮੀ ਸਾਈਡ ਤੋਂ ਆਵੇ ਕਰਦੀ ਪਈ ਆ ਡੈਂਟਿੰਗ ਫੈਂਟਿੰਗ ਮੱਛਰਦਾਨੀ ਦੀ, ਤੇ ਆਪ ਲਾ ਲਈ। ਤੇ ਵੰਸ਼ ਕਿਆ ਕਿਆ ਕਹਿੰਦੇ ਆ, ਬੋਲ ਕੇ ਦੱਸ, ਬੋਲ ਕੇ।
ਠੰਡੀ ਠੰਡੀ ਹਵਾ, ਬਹੁਤ ਘੈਂਟ ਲੱਗ ਰਿਹਾ ਮੱਛਰਦਾਨੀ ਦੇ ਵਿੱਚ, ਉੱਤੋਂ ਠੰਡੀ ਠੰਡੀ ਹਵਾ ਤੇ ਇੱਕ ਮੱਛਰ ਨੀ ਆ।
ਇੱਧਰ ਝਾਕ ਕੇ।
ਨੋ ਮੱਛਰ,
ਨਾ ਮੱਛਰ, ਮੱਛਰ ਦਾ ਮਜ਼ਾਕ ਕਰਤਾ ਹਨਾ।
ਨੋ ਮੋਰ ਮੱਛਰ।
ਹਾਂ, ਮੱਛਰ ਮਿੱਤਰੋ ਪਾਸੇ ਪਾਸੇ ਆਪਾਂ ਨੂੰ ਵੱਢੀ ਜਾਂਦਾ ਸੀ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ।
ਪਾਪਾ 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 ਉੱਤੇ।
ਕੀ ਉੱਪਰ ਆਹ ਵੇਖੋ, ਉੱਪਰ ਮੱਛਰ ਫਿਰਦਾ। ਇਹਨੂੰ ਚੱਕਦੇ ਬੜਾ ਮਾ ਠੋਲਾ ਮਾਰ ਦੇ, ਇਹਦੀ ਬਣਾ ਰੇਲ।
ਤੇਰੀ ਭਲੀ ਹੋ ਜੇ।
ਹਾਂ ਕੋਈ ਨੀ, ਚਲੋ ਫਿਰਦਾ ਇੱਕ ਇੱਕ ਤਾਂ ਕੋਈ ਨੀ, ਇੱਕ ਤਾਂ ਚਾਹੀਦਾ ਵਿੱਚ ਫਿਰ।
ਇੱਥੇ ਜੇ ਕੋਈ ਦਿਨ ਲੱਤਾਂ ਨਾ ਕਰੀ।
ਨਹੀਂ ਕਰਦਾ ਮੈਂ ਟੈਨਸ਼ਨ ਵਾਲਾ।
ਫੇਰ ਮੁੜ ਕੇ।
ਹਾਂਜੀ ਸਰ, ਤੂੰ ਕੀ ਕਹਿ ਰਿਹਾ, ਕੀ ਫੀਲ ਹੋ ਰਿਹਾ?
ਬਹੁਤ ਘੈਂਟ।
ਘੈਂਟ ਫੀਲ ਹੋ ਰਿਹਾ।
ਹਾਂਜੀ।
ਦੋਸਤਾਂ ਦੱਸਦੇ ਵੀ ਲਾਈਟ ਹੈ ਨੀ ਗੀ, ਕਹਿੰਦੇ ਆ ਫਾਲਟ ਆ। ਦੱਸ ਦੇ ਮਾੜੀ ਗੱਲ।
ਗਾਇਸ, ਮੈਂ ਹਰ ਵਾਰੀ ਫਾਲਟ ਹੁੰਦਾ, ਪਰ ਐਤਕੀ ਸੱਚੀ ਫਾਲਟ ਆ।
ਅੱਜ ਅਸੀਂ ਫੋਨ ਕੀਤਾ ਵੰਸ਼ਦੀਪ ਨੇ ਲਾਈਟ ਵਾਲ ਨੂੰ, ਤੇ ਵੰਸ਼ ਕਹਿੰਦਾ ਅੰਕਲ ਜੀ ਚੌਵੀ ਘੰਟੇ ਲਾਈਟ ਕਿੰਨੇ ਵਜੇ ਆਊ? ਕਹਿੰਦਾ ਫਾਲਟ। ਕਹਿੰਦਾ ਅੰਕਲ ਜੀ ਗੱਲ ਪੁੱਛਿਆ ਇੱਕ, ਕਹਿੰਦਾ ਪੁੱਛ। ਕਹਿੰਦਾ ਅੰਕਲ ਜੀ ਹਰ ਰੋਜ਼ ਫਾਲਟ ਹੁੰਦਾ। ਅੱਜ ਕੀ ਨਾ ਅੱਗੋਂ
ਉਹ ਮੈਂ ਨਹੀਂ ਹੈ, ਅੱਜ ਹੀ ਆ।
ਅੱਜ ਹੀ ਫਾਲਟ। ਦੋਸਤੋ, ਤੁਹਾਨੂੰ ਆਪਣੀ ਮੱਛਰਦਾਨੀ ਕਿਵੇਂ ਲੱਗੀ? ਸਾਨੂੰ ਬੜਾ ਨਜ਼ਾਰਾ ਆ ਰਿਹਾ ਕਿਉਂਕਿ ਬੜੀ ਘੈਂਟ ਹਵਾ ਵਗਦੀ ਪਈ ਆ ਤੇ ਅਸੀਂ ਬੰਗਲਾ ਬਣਾ ਕੇ ਪਏ ਇੱਕ ਹਿਸਾਬ ਦਾ। ਪਾਣੀ ਪੀਣਾ, ਪਾਣੀ ਲਾ ਦੇ। ਆਹ ਤੇ ਦੇਖੋ ਕਿਆ ਬਾਤ ਹੈ, ਆਪਣਾ ਚਾਰੇ ਪਾਸੇ ਬਣਾ ਕੇ ਆਪਾਂ।
ਨਹੀਂ,
ਕੌਣ ਕੌਣ ਇਦਾਂ ਨਜ਼ਾਰੇ ਨਾਲ ਪਿਆ ਅੱਜ ਲਾਈਟ ਨਾ ਹੋਣ ਦੇ ਕਾਰਨ? ਤੇ ਦੋਸਤੋ ਜ਼ਰੂਰ ਦੱਸਿਓ, ਕਿਉਂਕਿ ਆ ਤੁਸੀਂ ਦੇਖੋ ਸਾਰੇ ਪਾਸੇ ਹਨੇਰੇ ਹਨੇਰਾ ਪਾਸੇ ਸਾਰੇ ਪਾਸੇ, ਕਿਉਂਕਿ ਲਾਈਟ ਹੈ ਨਹੀਂ ਗੀ, ਹਵਾ ਵਗੀ ਜਾਂਦੀ ਹੈ ਦੋਸਤੋ।
ਅਰੇ ਮੈਂ ਬੈਟਰੀ ਫੜਾ ਦੋ ਇੱਧਰ।
ਤੇ ਅੱਜ ਤਾਂ ਕਰਕੇ ਆਪਾਂ ਮੱਛਰਦਾਨੀ ਦੇ ਵਿੱਚ ਡੇਰੇ ਲਾਏ ਹੋਏ ਆ ਤੇ ਮੱਛਰਦਾਨੀ ਪਏ ਆ ਤੇ ਬੜਾ ਆਨੰਦ ਆ ਰਿਹਾ, ਬੜੀ ਠੰਡੀ ਹਵਾ ਆ ਰਹੀ, ਬਚਪਨ ਯਾਦ ਆ ਗਿਆ ਪੂਰਾ।
ਦੂਜੀ ਵਾਰੀ
ਵੰਸ਼ ਦੀ ਮੈਂ ਬੈਟਰੀ ਲਿਆਂਦੀ। ਵੰਸ਼ ਦੀ ਕੀ ਕਰ ਲਿਆ ਬੈਟਰੀ ਨਾਲ?
ਕੁਝ ਨਹੀਂ।
ਵੰਸ਼ ਦੀ ਮੱਛਰ ਲੱਭਦਾ ਪਿਆ, ਵੇਖੋ ਬੈਟਰੀ ਵੰਸ਼ ਬਾਰੇ ਮੱਛਰ। ਹਾਂਜੀ, ਮੱਛਰ ਲੱਭਦਾ ਪਿਆ ਬੈਟਰੀ ਨਾਲ, ਦੇਖੋ ਸਾਰੇ। ਵੰਸ਼ ਤਾਂ ਤਾਂ ਕਰੇ ਵੰਸ਼ ਕਿੰਨਾ ਸੋਹਣਾ ਸ਼ੈਡੋ ਆ ਰਹੀ, ਵਾਓ।
ਹਾਂ,
ਦਿਖਾਣੀ ਮੱਛਰਾਂ ਦੋਸਤੋ। ਇਹ ਦੋਸਤੋ ਮੱਛਰਾਂ ਦਾ vlog ਸਾਡੇ ਪਿਆ ਪਿਆ ਦਿਮਾਗ 'ਚ ਆ ਗਿਆ ਸੀ, ਪਹਿਲਾਂ vlog ਨਹੀਂ ਬਣਾ ਰਹੇ ਸੀ। ਵੰਸ਼ ਦੀ ਹਾਂਜੀ ਬੰਦ ਕਰ ਲਾਈਟ, ਗੱਲ ਤਾਂ ਹਣ। ਹਾਂਜੀ ਕੀ ਫੀਲ ਹੋ ਰਿਹਾ ਦੁਬਾਰਾ ਫਿਰ ਦੱਸ ਇੱਕ ਵਾਰੀ।
ਬਹੁਤ ਹੈ।
ਐਂਡ ਫੀਲ ਹੋ ਰਿਹਾ। ਵੰਸ਼ ਨੇ ਗੱਲ ਕਹੀ ਸੀਗੀ, ਵੰਸ਼ ਕਹਿੰਦਾ ਜੇ ਲਾਈਟ ਆ ਵੀ ਗਈ ਨਾ, ਦੋ ਮਿੰਟ ਹੋ ਗਿਆ। ਵੰਸ਼ ਨੇ ਕਿਹਾ ਜੀ ਲਾਈਟ ਜੇ ਆ ਵੀ ਗਈ ਨਾ ਤਾਂ ਆਪਾਂ ਪੈਣਾ
ਮੱਛਰਦਾਨੀ ਜੀ ਆ।
ਮੱਛਰਾਨੀ ਦਾ ਚਾਅ ਸੀ ਵੰਸ਼ ਦੀ ਉਹਨੂੰ, ਤੇ ਮੱਛਰਾਨੀ ਵੰਸ਼ ਦਾ ਚਾਅ ਆਪਾਂ ਕਰਤਾ ਤੇ ਅੱਖਾਂ ਲਾਈਟ ਵਧੀਆ ਫਲੈਸ਼ ਲਾਈਟ।
ਪੂਰਾ। ਹਾਂਜੀ ਹਾਂਜੀ
ਹੂੰ ਚਲੋ ਤੇ ਆਪਾਂ ਪਾਣੀ ਪੀ ਲਈਏ ਤੇ ਫਿਰ ਆਪਾਂ ਲੈ ਫੜਾ ਵੀ ਪਾਣੀ ਪੀ ਕੇ ਦੋਸਤੋ ਆਪਾਂ ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ। ਪਿਆਸ ਬੜੀ ਲੱਗੀ ਆ, ਵੇਟ ਕਰ ਲਓ।
ਹਾਂਜੀ।
ਹੁਣ ਆਪਾਂ ਨੇ ਉਹ ਯਾਰ ਪਾਣੀ ਅਗਲਾ ਫੁੱਲ ਨਹੀਂ ਭਰ ਕੇ ਲਿਆਂਦਾ, ਅੱਧਾ ਗਲਾਸ ਦਾ ਮੇਰੇ ਜੜ੍ਹਾਂ ਰਹਿਣਾ ਤਾਂ ਕੀ ਚੱਕਣਾ ਨਹੀਂ ਆਪਾਂ।
ਹਾਂ, ਤਾਂ ਫਿਰ ਉਹ ਚਾਦਰ ਲੈਣ ਗਏ।
ਹਾਂ ਜਗਨ ਫਲੈਸ਼ ਲਾਈਟ ਕੀ ਕਾਰਨ ਹਾਂ ਜੀ ਤੁਸੀਂ ਮੱਛਰਾਨੀ ਕੌਣ ਕੌਣ ਪਿੰਡਾਂ ਦੇ ਬਚਪਨ ਨੂੰ ਕੌਣ ਕੌਣ ਯਾਦ ਕਰਦਾ ਜ਼ਰੂਰ ਦੱਸਿਓ।
ਮੱਛਰ ਵੰਸ਼।
ਤੇ ਜਿੱਦਾਂ ਕਿ ਯਾਰ ਬੜਾ ਵਧੀਆ ਲੱਗੀ ਜਾਂਦਾ, ਕਹਿਣ ਦਾ ਮਤਲਬ ਤੇ ਆਪਣਾ vlog ਜੀ ਤੁਹਾਨੂੰ ਘੈਂਟ ਲੱਗਾ, ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।
ਕਰ ਦਿਓ ਸ਼ੇਅਰ ਜੀ।
ਤੇ ਆਪਾਂ ਥੋੜਾ ਕਰਦੇ ਹੋਰ ਗੱਲਾਂ ਬਾਤਾਂ, ਹੁਣ ਗੱਲਾਂ ਨਹੀਂ ਆ ਰਹੀਆਂ, ਸੋਚ ਗੱਲਾਂ ਥੋੜਾ ਕਰਦੇ ਹਾਂ, ਵੇਟ ਕਰੋ ਜੀ। ਦੋਸਤੋ ਤੇ ਸਵੇਰ ਹੋ ਚੁੱਕੀ ਆ, ਮੱਛਰਾਂ ਦਾ ਐਕਸਪੀਰੀਅੰਸ ਜਿਹੜਾ ਬਹੁਤ ਵਧੀਆ ਰਿਹਾ ਤੇ ਬੜਾ ਨਜ਼ਾਰਾ ਆਇਆ, ਬੜਾ ਠੰਡਕ ਆਇਆ ਮੌਸਮ ਸੀ ਰਾਤ। ਤੇ ਵੰਸ਼ ਵੀ ਕਹਿੰਦਾ ਬਹੁਤ ਮਜ਼ਾ ਆਇਆ। ਵੰਸ਼ ਆਪਣੇ ਖੇਡਣ ਜਾ ਚੁੱਕਿਆ ਤੇ ਸਵੇਰ ਦੇ ਵੱਜ ਚੁੱਕੇ ਆ ਘੱਟੋ ਘੱਟ ਅੱਠ। ਤੇ ਕਹਿਣ ਦਾ ਮਤਲਬ ਕਿ ਜਿਹੜੇ ਆਪਾਂ ਗੱਲ ਕਰਦੇ ਪਏ ਮੱਛਰਦਾਨੀ ਦੀ, ਨਾ ਤਾਂ ਮੱਛਰ ਨੇ ਖਾਧਾ, ਜੇਕਰ ਆਪਾਂ ਵੈਸੇ ਪੈ ਜਾਂਦੇ ਤਾਂ ਮੱਛਰ ਨੇ ਬਹੁਤ ਖਾਣਾ ਸੀਗਾ। ਤੁਹਾਨੂੰ ਪਤਾ ਹੀ ਮੱਛਰ ਦਾ ਅੱਜ ਕੱਲ੍ਹ ਬਹੁਤ ਹੋਇਆ ਨਾ ਗਰਮੀ ਦੇ ਵਿੱਚ, ਤੇ ਮੱਛਰ ਤੋਂ ਵੀ ਬਚ ਗਏ ਆਪਾਂ। ਤੇ ਲਾਈਟ ਆਈ ਰਾਤ, ਲਾਈਟ ਤਾਂ ਦੋਸਤੋ ਆ ਗਈ ਪਰ ਆਈ ਬਾਰਾਂ ਵਜੇ ਦੇ ਕਰੀਬ। ਤੇ ਜੇ ਆਪਾਂ ਉਹਨਾਂ ਚਿਰ ਮੰਨ ਲਓ ਵੀ ਇਨਵਰਟਰ ਵੀ ਡਾਊਨ ਹੋ ਗਿਆ, ਤੁਹਾਨੂੰ ਪਤਾ ਹੀ ਇਨਵਰਟਰ ਡਾਊਨ ਹੋ ਜਾਂਦੇ ਸਾਰਾ ਦਿਨ ਲਾਈਟ ਚਲੀ ਜਾਂਦੀ ਆ। ਕਣਕ ਵੱਢਦੇ ਕਰਕੇ ਸਵੇਰ ਦਸ ਵਜੇ ਨੂੰ ਜਾ ਕੇ ਸ਼ਾਮ ਨੂੰ ਸੱਤ ਵਜੇ ਆਉਂਦੀ ਆ। ਕੱਲ੍ਹ ਹਵਾ ਵਗਣ ਦੇ ਕਾਰਨ ਤੁਹਾਨੂੰ ਦੱਸਿਆ ਹੀ ਹਵਾ ਵਗਦੀ ਸੀ ਕੱਲ੍ਹ, ਲਾਈਟ ਤਾਂ ਨਹੀਂ ਆਏਗੀ। ਫਿਰ ਆਪਾਂ ਮੱਛਰਦਾਨੀ ਦਾ ਐਕਸਪੀਰੀਅੰਸ ਕੀਤਾ ਤੇ ਬੜਾ ਘੈਂਟ ਆ। ਹੁਣ ਆਪਾਂ ਇੱਦਾਂ ਕਰਿਆ ਕਰਨਾ, ਲਾਈਟ ਨਾ ਆਊ ਤਾਂ ਪਹਿਲਾਂ ਮੱਛਰਦਾਨੀ ਲਾ ਕੇ ਵਿਹੜੇ 'ਚ ਪੈ ਜਾ ਕਰਾਂਗੇ। ਹੋਪਫੁਲੀ ਤੁਹਾਨੂੰ ਸਾਡਾ ਨਿੱਕਾ ਜਿਹਾ vlog ਘੈਂਟ ਲੱਗਾ ਹੋਊਗਾ। ਜੇਕਰ ਘੈਂਟ ਲੱਗਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਦੁਬਾਰਾ ਫਿਰ ਕਹਿ ਦਿੰਦੇ ਆ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਪਾਂ ਇਸੇ ਤਰ੍ਹਾਂ ਹੀ ਤੁਹਾਡੇ ਲਈ ਨਵੇਂ ਨਵੇਂ vlogs ਲੈ ਕੇ ਆਉਂਦੇ ਰਵਾਂਗੇ। ਤੇ ਦੋਸਤੋ ਚਲੋ ਮਿਲਦੇ ਹਾਂ ਕਿਸੇ ਸੋਹਣੇ ਨਵੇਂ vlog ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ।